ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਤੁਹਾਨੂੰ ਦਿਖਾਉਂਦੇ ਹਾਂ ਸਾਡੇ ਪਿੰਡ ਧੰਨ ਧੰਨ ਬਾਬਾ ਰੋਡੂ ਜੀ ਦੀ ਇਹ ਸਮਾਧ। ਇਹ ਸਾਡੇ ਪਿੰਡ ਜਗ੍ਹਾ ਬਣੀ ਹੋਈ ਹੈ ਜੀ। ਇੱਥੇ ਜਿਵੇਂ ਕਹਿ ਲਓ ਕਿ ਦਾਰੂ ਦਾ ਚੜ੍ਹਾਵਾ ਚੜ੍ਹਦਾ ਜੀ ਅਤੇ ਫਿਰ ਉਹ ਸਾਰੇ ਕਿਤੇ ਵਰਤਾਇਆ ਜਾਂਦਾ। ਇਹਨਾਂ ਦੀ ਬਰਸ਼ੀ ਹੁੰਦੀ ਹੈ ਜੀ। ਇਸ ਵਾਰ 7 ਸਤੰਬਰ ਦੀ ਸੀ। ਅਤੇ ਆਹ ਦੇਖੋ, ਤੁਹਾਨੂੰ ਦਿਖਾਉਂਦੇ ਹਾਂ ਕਿ ਕਿੰਨੀ ਲੰਬੀ ਲਾਈਨ ਲੱਗ ਜਾਂਦੀ ਹੈ। ਇਹ ਸਿਰਫ ਹਲੇ ਸੁਬਾਹ ਦਾ ਟਾਈਮ ਆ ਅਤੇ ਮੈਨੂੰ ਲੱਗਦਾ 7, 7:30 ਵਜੇ ਹੋਣੇ ਆ ਅਤੇ 7, 7:30 ਤੋਂ ਹੀ ਦੇਖ। ਹੁਣ ਅਸੀਂ ਚੱਲੇ ਅੱਡੇ ਵੱਲ ਨੂੰ।
ਨਹੀਂ ਨਹੀਂ, ਇਹ ਬਲੌਗ ਆ।
ਲਓ ਜੀ, ਆਹ ਕਹਿੰਦੇ ਸਾਡੇ ਕਮਲ ਬਾਈ ਦੀ ਜੀਪ ਆ ਅਤੇ ਇਹਦੇ ਵਿੱਚ ਲੱਦ ਲਈਆਂ ਸਾਰੀਆਂ ਪੇਟੀਆਂ ਅਤੇ ਇਹਦੀ ਹੁਣ ਵਰਤਾਵਾਂਗੇ ਦੇਗ ਇੱਥੇ ਅੱਡੇ 'ਚ ਡਰੰਮਾਂ ਦੇ ਵਿੱਚ ਪਾ ਕੇ। ਇੱਕ ਤਰ੍ਹਾਂ ਦੀ ਛਬੀਲ ਵਾਂਗੂ ਹੋ ਜਾਂਦਾ ਵੀ ਲੋਕੀ ਗਲਾਸਾਂ 'ਚ ਪਾਈ ਜਾਂਦੇ ਆ ਅਤੇ ਪੀ ਜਾਂਦੇ ਆ। ਬਾਕੀ ਆ ਤੁਸੀਂ ਦੇਖ ਸਕਦੇ ਹੋ ਤਿਆਰੀਆਂ ਸ਼ੁਰੂ ਆ ਅਤੇ ਲੱਗ ਗਿਆ ਟੈਂਟ ਲੱਗਣ ਅਤੇ ਬਸ ਹੁਣ ਦੋ ਹੁਣ ਆ ਗਏ ਘਰੇ। ਅਸੀਂ ਕਿਹਾ ਚੱਲ ਬਈ ਉਨਾ ਟਾਈਮ ਕਰਦੇ ਹਾਂ ਰੈਸਟ, ਫਿਰ ਸਾਰਾ ਦਿਨ ਉੱਥੇ ਹੁੰਦੇ ਹਾਂ। ਅਤੇ ਲਓ ਜੀ, ਆਪਾਂ ਆ ਗਏ ਅੱਡੇ 'ਚ। ਦੇਖਿਆ ਕਮਲ ਵੀਰੇ ਹੁਣੀ ਭਰੀ ਜਾਂਦੇ ਸੀਗੇ ਡਰੰਮ। ਇਹਦੇ ਵਿੱਚ, ਇਹ ਡਰੰਮ ਦੇ ਵਿੱਚ ਸਾਰੀਆਂ ਮਿਕਸ ਹੀ ਹੁੰਦੀਆਂ, ਜਿਵੇਂ ਆਹ 999 ਹੋ ਗਈ, ਰੋਇਲ ਸਟੈਗ ਹੋ ਗਈ, ਇੰਪੀਰੀਅਲ ਬਲੂ ਹੋ ਗਈ, ਕੋਈ ਉੱਦਾਂ ਬਾਹਰੋਂ ਦੇ ਗਿਆ, ਹੈ ਨਾ ਜੀ। ਸਾਰੀਆਂ ਮਿਕਸ ਕਰਕੇ ਤਾਂ ਫਿਰ ਉਹ ਵਰਤਾਈਆਂ ਜਾਂਦੀਆਂ। ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਈਦਾ। ਆਹ ਤੁਸੀਂ ਦੇਖ ਸਕਦੇ ਹੋ, ਨਾਲ ਭੁਜੀਏ ਪਕੌੜੀਆਂ ਦਾ ਖਾਸ ਪ੍ਰਬੰਧ ਆ ਆਪਣੇ ਕੋਲੇ। ਅਤੇ ਬਾਕੀ ਪਰਲੇ ਪਾਸੇ ਲੱਸੀ ਦੀ ਛਬੀਲ ਹੋ ਗਈ ਅਤੇ ਨਾਲ ਲੰਗਰ ਵੀ ਵਰਤਾਇਆ ਜਾਂਦਾ ਜੀ ਅਤੇ ਛੋਲੇ ਵੀ। ਆਹ ਦੇਖੋ, ਗਲਾਸ ਭਰ ਭਰ ਫੜਾਏ ਜਾ ਰਹੇ ਆ ਸੰਗਤ ਨੂੰ। ਇੱਥੇ ਖੁੱਲ੍ਹਾ ਭੰਡਾਰਾ ਹੁੰਦਾ, ਕੋਈ ਰੋਕ ਟੋਕ ਨਹੀਂ, ਜਿੰਨਾ ਮਰਜ਼ੀ ਪੀਓ। ਅਤੇ ਕਈ ਲੋਕੀ ਤਾਂ ਬੋਤਲਾਂ ਭਰ ਭਰ ਆਪਦੇ ਘਰਾਂ ਨੂੰ ਵੀ ਲੈ ਜਾਂਦੇ ਆ, ਤਾਂ ਉਹਦਾ ਵੀ ਕੋਈ ਚੱਕਰ ਨਹੀਂ ਹੁੰਦਾ। ਅਤੇ ਆਹ ਡਰੰਮ ਜਿਵੇਂ ਜਿਵੇਂ ਖਾਲੀ ਹੁੰਦਾ ਜਾਂਦਾ, ਉਵੇਂ ਨਾਲ ਦੀ ਨਾਲ ਭਰੀ ਜਾਂਦੇ ਆ। ਅਤੇ ਨਾਲ ਲਾਈਵ ਦਾ ਵੀ ਪ੍ਰਬੰਧ ਹੁੰਦਾ। ਅਤੇ ਆਹ ਦੇਖ ਸਕਦੇ ਹੋ, ਪੰਜਾਬ ਆ ਗਈ ਹੁਣ ਅਤੇ ਪੰਜਾਬ ਦੀਆਂ ਵੀ ਵਿੱਚ ਰਲਾਈਆਂ ਜਾਂਦੀਆਂ, ਜਿਹੜੀ ਆਉਂਦੀ ਆ ਬਸ ਉਹੀ ਪਾਈ ਜਾਂਦੇ ਆ, ਕੋਈ ਇੱਦਾਂ ਰੋਕ ਟੋਕ ਨਹੀਂ ਹੁੰਦੀ। ਹੁਣ ਆ ਗਈ ਲੇਜ਼ ਕੁਰਕਰਿਆਂ ਦੀ ਵਾਰੀ। ਲੇਜ਼ ਵੀ ਨਾਲ ਖਵਾਏ ਜਾਂਦੇ ਆ। ਪਹਿਲਾਂ ਤਾਂ ਸੇਵਾਦਾਰ ਹੀ ਛਕਦੇ ਆ, ਫਿਰ ਜਿਹੜੇ ਬਚ ਜਾਂਦੇ ਆ ਉਹ ਵਰਤਾਏ ਜਾਂਦੇ ਆ। ਆਹ ਮੁੰਡੇ ਨੂੰ ਤੁਸੀਂ ਜਾਣਦੇ ਹੀ ਹੋ, ਗੁੱਪਾ। ਅਤੇ ਹੁਣ ਆ ਗਈ ਜੀ ਡਿਸਕਾਊਂਟ। ਡਿਸਕਾਊਂਟ ਦਾਰੂ ਦਾ ਨਾਮ ਹੈ ਅਤੇ ਇਹ ਉਹਦੀਆਂ ਬੋਤਲਾਂ ਵਾ, ਉਹਦੀਆਂ ਵੀ ਕਾਫੀ ਪੇਟੀਆਂ ਸੀਗੀਆਂ ਅਤੇ ਇਹ ਵੀ ਵਿੱਚ ਜਿਵੇਂ ਰਲਾਈਆਂ ਜਾ ਰਹੀਆਂ, ਮਿਕਸ ਹੀ ਕੀਤਾ ਜਾ ਰਿਹਾ ਸਾਰਾ ਕੁਛ। ਹੁਣ ਇਹ ਡਰੰਮ ਦੇ ਵਿੱਚ ਪਾ ਰਹੇ ਆ। ਜਦੋਂ ਥੋੜ੍ਹਾ ਜਿਹਾ ਘਟਦਾ ਦਿਸਦਾ ਕੰਮ ਵੀ, ਤਾਂ ਨਾਲ ਹੀ ਫਿਰ ਕੈੜਾ ਕਰ ਦਿੱਤਾ ਜਾਂਦਾ।
ਬਾਕੀ ਤੁਹਾਡੇ ਸਾਹਮਣੇ ਆਈ ਸਿੱਧੀਆਂ ਡਰੰਮ 'ਚ ਪਈ ਜਾਂਦੀਆਂ ਤੇ ਨਾਲ ਨਾਲ ਵਰਤਾਈ ਜਾਂਦੇ ਆ ਤੇ ਲੋਕਾਂ ਨੂੰ ਪਿਆਈ ਜਾਂਦੇ ਆ। ਇਸ ਦਿਨ ਖੁੱਲ੍ਹੇ ਭੰਡਾਰੇ ਹੁੰਦੇ ਆ ਜੀ, ਕਿਉਂਕਿ ਜੀ ਬਾਬਾ ਰੋਡੂ ਜੀ ਦੀ ਬਰਸੀ ਕਾਫੀ ਜ਼ਿਆਦਾ ਧੂਮ ਧਾਮ ਨਾਲ ਸਾਡੇ ਪਿੰਡ 'ਚ ਮਨਾਈ ਜਾਂਦੀ ਹੈ। ਹੁਣ ਆ ਗਈ ਵੋਡਕਾ, ਪੰਜਾਬ ਵੋਡਕਾ।
ਕਿਉਂ ਕਰਤੀ ਨਾ ਇਹ
ਇਹਨੂੰ ਸੋਫੀਆ ਕਹਿੰਦੇ ਆ, ਸੋਫੀਆ ਕੀ ਹੁੰਦੀ ਆ ਇਹ?
ਬਾ ਮੈਂ ਜ਼ਰੂਰ ਆਵਾਂ।
ਆ ਗਈ ਰਾਇਲ ਸਟੈਗ। ਦੇਖੋ, ਸਾਰੀਆਂ ਮਿਕਸ ਇੱਕ ਡਰਮ ਦੇ ਵਿੱਚ। ਐਂ ਆ ਵੀ ਕੰਮ ਘਟਣ ਨਹੀਂ ਦਿੰਦੇ ਮੁੰਡੇ, ਨਾਲ ਹੀ ਪੇਟੀ ਆ ਜਾਂਦੀ ਆ। ਬਾਕੀ ਆ ਤੁਸੀਂ ਦੇਖ ਸਕਦੇ ਹੋ ਲੰਗਰ ਦਾ ਖਾਸ ਪ੍ਰੋਗਰਾਮ ਆ ਤੇ ਉੱਧਰ ਕੋਈ ਰੌਲਾ ਪੈ ਗਿਆ ਲੱਗਦਾ ਮੈਨੂੰ। ਚਲੋ ਕੋਈ ਨਹੀਂ ਵੀਰੇ, ਇੰਨਾ ਕੁ ਤਾਂ ਚੱਲਦਾ ਰਹਿੰਦਾ, ਛੱਡੋ ਖਹਿੜਾ, ਕੋਈ ਨਹੀਂ, ਠੰਡ ਰੱਖੋ। ਲਓ ਜੀ, ਫੇਰ ਆ ਗਈ ਰਾਇਲ ਸਟੈਗ। ਹੁਣ ਡਰਮ ਹੌਲੀ ਹੌਲੀ ਘਟਣਾ ਸ਼ੁਰੂ ਹੋ ਗਿਆ ਕਿਉਂਕਿ ਸੰਗਤ ਵਧਣੀ ਸ਼ੁਰੂ ਹੋ ਗਈ। ਫਿਰ ਇੰਨੀ ਜ਼ਿਆਦਾ ਸੰਗਤ ਹੋ ਜਾਂਦੀ ਹੈ ਕਿ ਨਾਲ ਨਾਲ ਵਰਤਾਉਂਦੇ ਵਰਤਾਉਂਦੇ ਨਾਲ ਨਾਲ ਸਾਤੋਂ ਭਰਿਆ ਵੀ ਨਹੀਂ ਜਾਂਦਾ। ਅਤੇ ਹੁਣ ਆਹ ਥੋੜ੍ਹਾ ਜਿਹਾ ਹਾਲਾਤ ਆ ਵੀ ਮਿਕਸ ਹੋ ਜੇ ਮਾਲ। ਅਤੇ ਲਓ ਜੀ, ਲੱਗੇ ਆ ਪਾਉਣ ਗਲਾਸਾਂ 'ਚ। ਅਤੇ ਜੇ ਤੁਸੀਂ ਕਿਤੇ ਇੱਦਾਂ ਦੇਖਿਆ ਹੋਵੇ ਵੀ ਐਂ ਚੱਲਦਾ ਕੰਮ ਤਾਂ ਜ਼ਰੂਰ ਦੱਸਿਓ। ਐਂ ਤਾਂ ਵੱਡੇ ਪੱਧਰ 'ਤੇ ਤਾਂ ਸਾਡੇ ਪਿੰਡ 'ਚ ਹੀ ਹੁੰਦਾ। ਦੇਖੋ, ਨਾਲ ਦੀ ਨਾਲ ਸੰਗਤ ਆਈ ਜਾਂਦੀ ਹੈ ਅਤੇ ਦੇਗ ਲਾਈ ਜਾਂਦੀ ਹੈ। ਬਾਕੀ ਲਓ ਜੀ, ਆ ਗਈ ਰਾਇਲ ਸਟੈਗ, ਰਾਇਲ ਸਟੈਗ। ਇੱਧਰ ਆ ਅੰਕਲ ਥੋੜ੍ਹੇ ਜਿਹੇ ਜ਼ਿਆਦਾ ਟਾਈਟ ਹੋ ਗਏ ਸੀ ਪੀ ਕੇ। ਅਸੀਂ ਇਹਨਾਂ ਨੂੰ ਕਿਹਾ ਘੱਟ ਪੀਓ, ਘੱਟ ਪੀਓ, ਨਹੀਂ ਮੰਨੇ। ਕਹਿੰਦੇ ਨਹੀਂ, ਪੀਣੀ ਆ ਤਾਂ ਪੀਣੀ ਆ, ਇਹ 'ਚ ਕਿਹੜੀ ਗੱਲ ਹੈ, ਯਾਰਾਂ ਦਾ ਗਰੁੱਪ ਤਾਂ ਸ਼ਰਾਬੀਆਂ ਦਾ ਦਲ ਹੈ। ਤਾਂ ਫਿਰ ਅਸੀਂ ਨਹੀਂ ਰੋਕਿਆ। ਤਾਂ ਸੋ ਇਹ ਥੋੜ੍ਹਾ ਜਿਹਾ ਫਿਰ ਟਾਈਟ ਵੀ ਨਹੀਂ ਕਹਿ ਸਕਦੇ ਵੀ ਸੈਟਿੰਗ ਜਿਹੀ 'ਚ ਹੋ ਗਏ ਸੀ ਅਤੇ ਨੱਚ ਕੇ ਦਿਖਾ ਰਹੇ ਸੀ, ਜਾਣੀ ਕਿ ਆਪਦਾ ਖੁਸ਼ ਸੀ। ਉੱਧਰ ਵੀ ਕਾਫੀ ਜਣੇ ਨੱਚ ਰਹੇ ਆ ਦੇਖੋ। ਐਂ ਕੰਮ ਰੰਗਾਂ 'ਚ ਹੀ ਹੁੰਦਾ ਇੱਥੇ ਵੀ, ਓਕੇ ਦੀ ਰਿਪੋਰਟ ਹੁੰਦੀ ਆ। ਬਾਕੀ ਤੁਹਾਡੇ ਸਾਹਮਣੇ ਹੀ ਆ, ਹੌਲੀ ਹੌਲੀ ਇਕੱਠ ਵਧਣਾ ਹੀ ਆ, ਘਟਣਾ ਨਹੀਂ ਹੈ। ਤਾਂ ਹੁਣ ਇੱਥੇ ਸੜਕ ਤੁਹਾਨੂੰ ਦਿਸ ਰਹੀ ਹੈ, ਇੱਥੇ ਤਾਂ ਪੈਰ ਧਰਨ ਨੂੰ ਥਾਂ ਨਹੀਂ ਹੁੰਦਾ, ਇੰਨਾ ਇਕੱਠ ਹੋ ਜਾਂਦਾ। ਅਤੇ ਨੱਚਣ ਵਾਲੇ ਵੀ ਆਹ ਦੇਖੋ ਅੰਕਲ, ਕਿਉਂ ਜੀ ਮੰਨਦੇ ਹੋ? ਕੰਮ ਐਨ ਗੋਦੇ 'ਤੇ ਆ ਪੂਰਾ।
ਲਓ ਜੀ, ਇੱਥੇ ਅਸੀਂ ਧੂਫਾਂ ਲਿਆਏ ਸੀ ਕਿ ਬਾਬਾ ਜੀ ਦੀ ਧੂਫਾਂ ਮੁੱਕ ਗਈਆਂ ਸੀ ਅਤੇ ਹੁਣ ਨਵੀਆਂ ਧੂਫਾਂ ਲਾ ਕੇ ਦੁਬਾਰੇ ਧੂਫਾਂ ਲਾਤੀਆਂ ਜੀ। ਅਤੇ ਨਾਲ ਹੀ ਬਾਬਾ ਜੀ ਦਾ ਸਰੂਪ ਰੱਖਿਆ ਹੁੰਦਾ ਵੀ ਉੱਦਾਂ ਹੀ ਨਾਲ ਨਾਲ ਹੈ ਨਾ ਜੀ, ਮੂਹਰੇ ਗੋਲਕ ਰੱਖਿਆ ਹੁੰਦਾ ਵੀ ਜੋ ਵੀ ਜਿੰਨੀ ਸ਼ਰਧਾ ਸੇਵਾ ਭਾਵਨਾ ਦੇ ਅਨੁਸਾਰ ਇਹਦੇ ਵਿੱਚ ਗੋਲਕ ਦੇ ਵਿੱਚ ਪੈਸੇ ਪਾ ਸਕਦਾ ਹੈ ਨਾ ਜੀ। ਅਤੇ ਬਾਕੀ ਧੂਫਾਂ ਮੁੱਕਣ ਨਹੀਂ ਦਿੰਦੇ, ਨਾਲ ਨਾਲ ਦੇਗ ਵੀ ਨਹੀਂ ਮੁੱਕਣ ਦਿੰਦੇ, ਉੱਦਾਂ ਹੀ ਚੱਲਦੀ ਆ। ਅਤੇ ਦੇਖੋ ਤੁਸੀਂ ਇਕੱਠ ਲੱਗ ਗਿਆ ਨਾ ਵਧਣ ਹੀ। ਆਹ ਫੇਰ ਆ ਗਈ ਇੰਪੀਰੀਅਲ ਬਲੂ, ਨਾਲ ਫੈਂਟਾ ਪੁੱਛ ਰਹੇ ਆ ਵੀ ਫੈਂਟਾ ਪੀਣਾ ਕਿਸੇ ਨੇ, ਚੱਕੋ ਇੰਪੀਰੀਅਲ ਬਲੂ। ਅਤੇ ਸਾਡਾ ਸੇਵਾਦਾਰ ਗੁਰਪ੍ਰੀਤ ਸਿੰਘ ਸੰਧੂ ਲਗਾਤਾਰ ਵਰਤਾ ਰਿਹਾ। ਹੁਣ ਉਹ ਆ ਗਿਆ ਬਾਈ ਕੋਕ ਦੀ ਬੋਤਲ ਲੈ ਕੇ, ਬਈ ਇਹ 'ਚ ਹੀ ਪਾ ਦੇ ਭਰਾ, ਮੈਂ ਤਾਂ ਕੋਕ 'ਚ ਪਾ ਕੇ ਪੀਣੀ ਆ। ਤੁਸੀਂ ਸੁਣਿਆ ਹੋਊ ਤੈਨੂੰ ਕੋਕ 'ਚ ਪਾ ਕੇ ਪੀ ਜਾਵਾਂ, ਉੱਦਾਂ ਉਹ ਗਾਣਾ ਇਹ। ਅਤੇ ਆਹ ਦੇਖੋ ਬਾਈ ਹੁਣੀ ਟਰੈਕਟਰ 'ਤੇ ਵਿੱਚ ਬਾਈ ਉਹਨਾਂ ਨੇ ਪੱਕੀਆਂ ਕੁਰਸੀਆਂ ਲਾ ਕੇ ਪ੍ਰਬੰਧ ਕੀਤਾ ਹੋਇਆ ਵੀ ਕਿਤੇ ਥੱਕ ਨਾ ਜਾਈਏ, ਕਿਉਂਕਿ ਅੱਜ ਉੱਥੇ ਆਰਨੇਤ ਲੱਗਣਾ ਬਾਬੇ ਦੀ ਜਗ੍ਹਾ ਕੋਲੇ। ਗਾਉਣ ਵਜਾਉਣ ਦਾ ਪੂਰਾ ਪ੍ਰਬੰਧ ਹੁੰਦਾ ਜੀ ਉੱਥੇ, ਆਰਨੇਤ ਆਇਆ ਹੋਇਆ। ਬਾਕੀ ਇੱਧਰ ਗੱਭਰੂ ਤਾਂ ਖੁਸ਼ੀ ਦੀ ਲਹਿਰ 'ਚ ਆ ਪੂਰਾ, ਨਾਲ ਫੜਿਆ ਕੋਕ, ਨਾਲ ਫੜੇ ਗਲਾਸ। ਅਤੇ ਬਾਕੀ ਹੁਣ ਇਕੱਠ ਵਧਣ ਲੱਗ ਗਿਆ ਹੌਲੀ ਹੌਲੀ, ਅਤੇ ਉੱਦਾਂ ਹੀ ਹੁਣ ਫਿਰ ਬੋਤਲਾਂ ਵੀ ਪਾਈ ਜਾਂਦੇ ਆ ਡਰੰਮ 'ਚ, ਘਟਣ ਨਹੀਂ ਦਿੰਦੇ ਗੱਭਰੂ। ਕਿਤੇ ਰਾਇਲ ਸਟੈਗ, ਕਿਤੇ ਇੰਪੀਰੀਅਲ ਬਲੂ, ਅਤੇ ਕਿਤੇ ਡਿਸਕਾਊਂਟ, ਅਤੇ ਕਿਤੇ ਦੇਸੀ, ਕਿਤੇ ਪੰਜਾਬ। ਐਨ ਟਰੇਆਂ 'ਚ ਚਿਣ ਚਿਣ ਕੇ ਰੱਖੀ ਦੀ ਆ। ਆਹ ਦੇਖੋ ਤੁਸੀਂ, ਕਿਉਂ ਮੰਨਦੇ ਹੋ ਤਾਂ ਪੂਰੇ ਹਲੇ ਤਾਂ ਉੱਤਰ ਗਏ ਥੱਲੇ ਇਹ। ਉਹ ਪਹਿਲਾਂ ਨਾ ਤਾਂ ਚੜ੍ਹੇ ਫਿਰਦੇ ਸੀ ਪੂਰੇ ਵਿੱਚ ਲਮਕਦੇ ਸੀ, ਫਿਰ ਥੋੜ੍ਹਾ ਜਿਹਾ ਸੰਗ ਗਏ ਮੁੰਡੇ ਫੋਨ ਤੋਂ ਵੀ ਨਹੀਂ ਯਾਰ ਕਿਤੇ ਵੀਡੀਓ ਵਾਇਰਲ ਨਾ ਹੋ ਜੇ। ਬਾਕੀ ਪ੍ਰੋਗਰਾਮ ਤੁਹਾਡੇ ਮੂਹਰੇ ਆ, ਵੱਧ ਗਿਆ ਨਾ ਇਕੱਠ ਜੀ। ਲਓ ਜੀ, ਆਹ ਦੇਖੋ ਫਿਰ ਕਿਉਂ ਪੂਰਾ ਸਟਾਈਲ ਮਾਰਦੇ ਆ ਚੋਬਰ, ਤੇ ਉੱਧਰ ਵੀ ਪੂਰੀ ਡਾਰ ਹੀ ਆ ਨੱਚਣ ਵਾਲਿਆਂ ਦੀ, ਅਤੇ ਪੂਰੀ ਖੁਸ਼ੀ ਹੁੰਦੀ ਹੈ ਬਰਸੀ ਦੀ। ਪੂਰਾ ਵਧੀਆ ਮਾਹੌਲ ਹੁੰਦਾ ਪਿੰਡ 'ਚ, ਸਾਰੇ ਪਿੰਡ 'ਚ ਜਿਵੇਂ ਕਹਿ ਲਓ ਟਰੈਫਿਕ ਹੀ ਟਰੈਫਿਕ, ਜਾਮ ਹੀ ਜਾਮ, ਇੰਨੀ ਜ਼ਿਆਦਾ ਸੰਗਤ ਆਉਂਦੀ ਹੈ। ਪੂਰਾ ਇਸ ਵਾਰ ਕੁਛ ਜ਼ਿਆਦਾ ਇਕੱਠ ਸੀਗਾ ਅਤੇ ਪੂਰਾ ਸਾਰਾ ਪਿੰਡ ਭਰਿਆ ਹੁੰਦਾ ਅਤੇ ਸਾਰੇ ਪਿੰਡ 'ਚ ਲੰਗਰ ਅਤੇ ਇੱਦਾਂ ਦੇਗ ਦੀਆਂ ਛਬੀਲਾਂ ਐਂ ਲੱਗੀਆਂ ਹੁੰਦੀਆਂ ਜੀ, ਅਤੇ ਸਾਰਾ ਪਿੰਡ ਹੀ ਸਾਡਾ ਇਸ ਜਗ੍ਹਾ ਨੂੰ ਮੰਨਦਾ ਅਤੇ ਬਹੁਤ ਜ਼ਿਆਦਾ ਸ਼ਕਤੀ ਹੈ ਇਸ ਜਗ੍ਹਾ 'ਚ, ਤਾਂ ਹੀ ਇਹ ਮੇਲਾ ਧੂਮ ਧਾਮ ਨਾਲ ਮਨਾਇਆ ਜਾਂਦਾ ਜੀ ਬਾਬਾ ਰੋਡੂ ਜੀ ਦੀ ਬਰਸੀ। ਅਤੇ ਬਾਕੀ ਆ ਤੁਹਾਡੇ ਮੂਹਰੇ ਹੀ ਆ, ਤੁਸੀਂ ਦੇਖ ਸਕਦੇ ਹੋ। ਅਤੇ ਦੂਜੇ ਨੰਬਰ 'ਤੇ ਕਹਿੰਦੇ ਦਾਰੂ ਨਹੀਂ ਮੁੱਕਣ ਦੇਈਦੀ, ਡਰੰਮ ਥੱਲੇ ਨੂੰ ਜਾਈ ਜਾਂਦਾ ਜਿਵੇਂ ਜਿਵੇਂ ਆਉਂਦੇ ਆ। ਹੁਣ ਇਕੱਠ ਵੱਧਦਾ ਨਾ, ਕਹਿੰਦੇ ਡਰੰਮ ਭਰਿਆ ਨਹੀਂ ਜਾਂਦਾ ਬਰਾਬਰ, ਨਾਲ ਦੀ ਨਾਲ ਸਿੱਟੀ ਜਾਈਦੀ ਹੈ ਵਿੱਚ ਦਾਰੂ।
ਆਏਂ ਆ ਵੀ ਮੁੱਕੇ ਨਾ ਹਨਾ, ਕੰਮ ਰੁਕੇ ਨਾ। ਤਾਂ ਤੁਹਾਡੇ ਸਾਹਮਣੇ ਆ ਵੀ ਨਾਲ ਨਾਲ ਪਾਈ ਜਾਂਦੇ ਆ ਤੇ ਨਾਲ ਨਾਲ ਵਰਤਾਈ ਜਾਂਦੇ ਆ। ਬਾਕੀ ਦੇਖੋ ਤੁਸੀਂ, ਸ਼ਰਧਾਲੂ ਆ ਰਹੇ ਆ ਜਗ੍ਹਾ ਤੋਂ ਮੱਥਾ ਟੇਕ ਕੇ ਤੇ ਕੰਮ ਥੋੜ੍ਹਾ ਜਿਹਾ ਸੈੱਟ ਹੀ ਲੱਗਦਾ ਤੇ ਕਾਫੀ ਇਕੱਠ ਹੋ ਜਾਂਦਾ ਹੌਲੀ ਹੌਲੀ। ਆਹ ਇੱਧਰ ਲੰਗਰ ਆ ਗਿਆ ਜੀ, ਪ੍ਰਸ਼ਾਦਾ ਹੋ ਗਿਆ ਤੇ ਆਹ ਛੋਲੇ ਹੋ ਗਏ ਭੁੰਨੇ ਹੋਏ ਕੌਲੀਆਂ 'ਚ ਪਾ ਕੇ, ਤੇ ਇੱਧਰ ਪ੍ਰਸ਼ਾਦਿਆਂ ਤੇ ਮਿਕਸ ਸਬਜ਼ੀ। ਤੇ ਬਾਕੀ ਇੱਧਰ ਡੀਜੇ ਸਿਸਟਮ ਆ ਗਿਆ, ਡੀਜੇ ਵੀ ਲਾਇਆ ਹੁੰਦਾ ਬਈ ਚਲੋ ਜਿਹਨੇ ਦਾ ਬਾਹਾਂ ਥੱਲੇ ਨਹੀਂ ਆਉਣ ਦਿੰਦੇ ਮੁੰਡੇ, ਬਾਹਾਂ ਥੱਲੇ। ਇੱਕ ਉਹ ਉਹਦੇ ਪਰੇ ਦੇਖੋ ਮਾੜਾ ਸਾਈਡ ਤੇ ਸੱਜੇ ਪਾਸੇ ਇਕੱਲਾ ਹੀ ਲੱਗਿਆ ਹੋਇਆ। ਤਾਂ ਦਬਦੇ ਆ ਕਿਤੇ ਚੋਬਰ। ਤੇ ਉੱਧਰ ਨੱਚਣ ਵਾਲਿਆਂ ਵੱਲੋਂ ਵੀ ਕੋਈ ਕਸਰ ਨਹੀਂ ਛੱਡੀ ਜਾਂਦੀ ਮੇਰੇ ਵੀਰਾਂ ਵੱਲੋਂ। ਆਹ ਆ ਗਏ ਉਹ ਟਰੈਕਟਰ ਵਾਲੇ ਬਾਪੂ ਹੁਣੀ, ਪ੍ਰਸ਼ਾਦਾ ਕਹਿ ਰਹੇ ਆ, ਫੜਾਓ ਬਈ ਫੜਾਓ ਮੁੰਡਿਓ ਪ੍ਰਸ਼ਾਦਾ। ਇਹ ਲਓ ਜੀ, ਕਿਉਂ ਟਾਟਾ ਟਾਟਾ ਕਰਦਾ ਫਿਰਦਾ? ਠੀਕ ਆ ਬਈ ਠੀਕ ਆ। ਉਹ ਦੇਖੀ ਭਰਾ ਤਾਂ ਨਾ ਹੱਥ ਫਸਾ ਲਈ, ਹੇ ਹੇ, ਉਹ ਦੇਖ ਲਿਆ ਉਹਨੇ। ਸਟਾਕ ਚੈੱਕ ਕਰੋ ਪਿਆ ਨਾ ਪੂਰਾ ਐਨ ਕਰਦਾ ਜੀ ਖਾਨ ਨੂੰ। ਤੇ ਆਹ ਆ ਗਿਆ ਕਹਿੰਦੇ ਟੋਕਰਾ ਭਰ ਕੇ ਦਾਰੂ ਦਾ। ਲਓ ਜੀ, ਕਿਉਂ ਮੰਨਦੇ ਹੋ? ਟੋਕਰੇ ਭਰ ਭਰ ਆਉਂਦੀ ਹੈ, ਇੱਥੇ ਕੋਈ ਘਾਟ ਨਹੀਂ, ਇਸ ਦਿਨ ਕੋਈ ਘਾਟ ਨਹੀਂ, ਉੱਦਾਂ ਵੀ ਕੋਈ ਘਾਟ ਨਹੀਂ ਤੇ ਇਸ ਦਿਨ ਵੀ ਕੋਈ ਘਾਟ ਨਹੀਂ। ਬਾਬਾ ਜੀ ਦੀ ਕਿਰਪਾ ਹੀ ਇੰਨੀ ਆ ਪਿੰਡ 'ਤੇ, ਤੇ ਸਾਰਾ ਪਿੰਡ ਵੱਧ ਚੜ੍ਹ ਕੇ ਹਿੱਸਾ ਪਾਉਂਦਾ ਬਰਸੀ 'ਚ। ਬਾਕੀ ਇਹ ਸਾਡੇ ਪਿੰਡ ਚੂੜ ਚੱਕ ਵਾਲੇ ਅੱਡੇ 'ਚ ਲੱਗੀ ਹੋਈ ਹੈ, ਇਹ ਲੰਗਰ ਲੱਗਿਆ ਹੋਇਆ ਜੀ। ਤੇ ਤੁਸੀਂ ਕਦੇ ਵੀ ਬਰਸੀ ਮੌਕੇ ਓਏ ਹੋਏ ਹੋਏ ਹੋਏ, ਆਹ ਕੀ ਚੱਕਰ ਪੈ ਗਿਆ? ਉਹ ਬਾਈ ਨੇ ਕਹਿੰਦੇ ਪੈਰ ਮਿੱਧਤਾ ਕਿਸੇ ਬੰਦੇ ਦਾ ਤੇ ਉੱਥੋਂ ਗੱਡੀ ਭਜਾ ਲਿਆ ਆ ਪੈਰ ਪੂਰ ਮਿੱਧ ਕੇ। ਤੇ ਹੁਣ ਉਹਨੂੰ ਇੱਥੇ ਲੱਗੇ ਹੋਏ ਆ ਦੇਖਣ ਵੀ ਕੀ ਚੱਕਰ ਪੈ ਗਿਆ, ਰੋਕ ਕੇ ਸਮਝਾਉਂਦੇ ਆ।
ਆ ਸਾਰੀ ਤੇ ਚਿੱਬ ਪਾ ਦੇ ਮੁੱਕੀਆਂ ਮਾਰ ਮਾਰ।
ਲਓ ਜੀ, ਚੈੱਕ ਕਰੋ ਸੰਗਤ ਆਉਂਦੀ ਹੈ ਨਾ ਇੰਨੀ ਗਰਮੀ 'ਚ ਛੋਟੇ ਹਾਥੀ ਭਰ ਭਰ ਕੇ। ਕੋਈ ਹੈ ਸਪੇਸ? ਕੋਈ ਮੂਹਰੇ ਛੱਤ ਵੀ ਨਹੀਂ ਛੱਡੀ, ਦੇਖ ਲਓ ਬਹਿਣ ਵਾਲੀਆਂ ਸੰਗਤਾਂ ਨੇ। ਨਾਲ ਨਾਲ ਕੱਪੜਾ ਵੀ ਮਾਰੀ ਜਾਂਦਾ ਬਾਪੂ ਸ਼ੀਸ਼ੇ 'ਤੇ। ਕਿਉਂ ਇੱਧਰ ਕਹਿੰਦੇ ਡੀਜੇ 'ਤੇ ਵੀ ਪੂਰਾ ਰੌਣਕ ਲਾਈ ਹੋਈ ਆ। ਥੋੜ੍ਹਾ ਜਿਹਾ ਟਰੈਫਿਕ ਜਾਮ ਹੋ ਜਾਂਦਾ ਨਾ, ਤਾਂ ਕਰਕੇ ਸੜਕ ਤੋਂ ਪਰੇ ਕਰ ਦਿੰਦੇ ਆ। ਫਿਰ ਮੁੰਡੇ ਘੁੰਮ ਕੇ ਇੱਧਰ ਮਗਰ ਨੂੰ ਆ ਗਏ ਨੱਚਣ ਗਾਉਣ ਵਾਲੇ। ਲਓ ਜੀ, ਕਰੋ ਚੈੱਕ। ਐਂ ਕੈਮਰਾ ਦੇਖ ਕੇ ਤਾਂ ਖੁਸ਼ ਹੋ ਜਾਂਦੇ ਆ ਵੀ ਲਓ ਜੀ, ਇਹ ਆਹ ਕਰ ਚੈੱਕ, ਉਹ ਦੇਖ ਕੈਮਰੇ 'ਚ ਕਹਿੰਦਾ ਲੈ ਕਿਉਂ, ਉਹ ਦੇ ਕਹਿੰਦਾ ਕੈਮਰਾ। ਓਕੇ ਰਿਪੋਰਟ ਸੀ ਕੰਮ ਪੂਰਾ। ਸੇਵਾਦਾਰਾਂ ਵੱਲੋਂ ਪੱਖਿਆਂ ਦਾ ਵੀ ਪੂਰਾ ਪ੍ਰਬੰਧ ਸੀ, ਐਂ ਨਹੀਂ ਸੀ ਵੀ ਕੋਈ ਗਰਮੀ ਵਾਲਾ ਚੱਕਰ ਸੀ। ਆਹ ਕਰੋ ਚੈੱਕ, ਉਹ ਪੈਂਦੇ ਆ ਭੰਗੜੇ ਜੀ ਵਿੱਚ। ਐਂ ਵੀ ਦਬਣ ਦਬਾਉਣ ਵਾਲਾ ਕੰਮ ਹੈ ਨਹੀਂ ਇੱਥੇ, ਜਿਹਦਾ ਜਿੰਨਾ ਜਿਹੜਾ ਮਨ ਦੇ ਅੰਦਰ ਗੁੱਭ ਘੁਬਾਟ ਹੁੰਦਾ ਹਰੇਕ ਕੱਢ ਲੈਂਦਾ ਅੱਜ ਦੇ ਦਿਨ। ਆਓ ਦੇਖੋ ਕਿਉਂ ਜੀ। ਦੀ ਇਹ ਉਹ ਸਟੈਪ ਚੈੱਕ ਕਰੋ ਕਿਉਂ। ਕਹਿੰਦੇ ਬਾਈ ਹੁਣੀ ਜਿਹੜੇ ਵੀ ਲੰਘਦੇ ਆ ਨਾ, ਵੀਡੀਓ ਬਣਾ ਬਣਾ ਲੰਘਦੇ ਆ। ਚੈੱਕ ਕਰੋ ਕਿਉਂ, ਹਰੇਕ ਦੇਖਦਾ ਬਈ ਵਾਹ ਬਈ ਕਿਆ ਬਾਤਾਂ, ਰੰਗ ਬੰਨੇ ਪਏ। ਜਿਹਨੇ ਇਹ ਬਰਛੀ ਨਹੀਂ ਨਾ ਦੇਖੀ, ਫਿਰ ਉਹਨੇ ਕੁਛ ਨਹੀਂ ਦੇਖਿਆ। ਕੇਰਾਂ ਕਾਉਂਕੇ ਕਲਾਂ ਪਿੰਡ 'ਚ ਆ ਕੇ ਦੇਖ ਗਏ ਨਾ, ਕਹੋਗੇ ਬਈ ਕਿਆ ਬਾਤਾਂ ਹੀ ਸੀ। ਉਹ ਆਉਂਦਾ ਦੂਰੋਂ ਹੀ, ਕਿਉਂ ਇਹਨੂੰ ਕਹਿੰਦੇ ਆ ਯਾਰੀ। ਮੁੰਡਾ ਦੂਰੋਂ ਹੀ ਦੇਖ ਕੇ ਯਾਰਾਂ ਨੂੰ ਨੱਚਦਾ ਸੀ ਦੂਰੋਂ ਹੀ। ਇਹ ਥੋੜ੍ਹਾ ਜਿਹਾ ਟਰੈਫਿਕ ਦਾ ਚੱਕਰ ਸੀ, ਨਹੀਂ ਤਾਂ ਮੁੰਡੇ ਸੜਕ 'ਤੇ ਹੋ ਹੋ ਨੱਚਦੇ ਆ।
ਆਹ ਚੈੱਕ ਕਰੋ, ਲਓ ਜੀ, ਹੈ ਕੋਈ ਸਪੇਸ? ਜੇ ਕੋਈ ਬਚਿਆ ਥਾਂ ਤਾਂ ਦੱਸੋ ਛੋਟੇ ਹਾਥੀ 'ਤੇ ਬਹਿਣ ਵਾਲੀ। ਆਇਆ ਕੰਮ ਪੂਰਾ ਓਕੇ ਰਿਪੋਰਟ ਦਾ, ਐ ਨਹੀਂ ਬਈ ਕੋਈ ਡੋਲ ਜੂ। ਜਿੱਥੇ ਜਗ੍ਹਾ ਮਿਲਦੀ ਆ ਉੱਥੇ ਬਹਿ ਕੇ ਆ ਜਾਂਦੇ ਆ। ਬਾਕੀ ਆਉਂਦੇ ਭਰ ਭਰ ਕੇ ਆ ਤੇ ਕਈ ਵਾਰੀ ਲਿਜਾਣੇ ਔਖੇ ਪੈਂਦੇ ਆ, ਕਿਉਂਕਿ ਜਾਣ ਨੂੰ ਜੀਅ ਨਹੀਂ ਨਾ ਕਰਦਾ ਕਿਸੇ ਦਾ। ਆਹ ਚੈੱਕ ਕਰੋ ਬਾਈ ਹੁਣੀ ਕਹਿੰਦੇ ਜਾਣ ਨਹੀਂ ਦੇਣਾ ਕਿਤੇ, ਸਿਰ 'ਤੇ ਬਰਫ਼ ਰੱਖੀ ਆ ਤੇ ਨਾਲ ਪਾਇਆ ਪਰਨਾ। ਜਾਊ ਤਾਂ ਜਾਊ ਕਿੱਥੇ ਬਾਈ।
ਨਵਾਉਂਦੇ ਬਾਈ ਉਹਨੇ। ਹੋ ਜੂ ਸੈੱਟ ਬਾਈ, ਬਾਈ ਉਹਨਾਂ ਦਾ ਬੰਦਾ ਹੈ।
ਪਹਿਲੇ ਵੀ ਨਹੀਂ ਨਵਾਇਆ ਬੰਦਾ, ਨਵਾ ਕੇ ਪਾਇਆ ਵਾ।
ਹੁਣ ਵੀ ਬੈਠਾ ਬਾਈ ਉਹਨੇ।
ਉਹ ਤਿੰਨ ਚਾਰ ਤਾਂ ਬਾਹਲੇ ਔਖੇ ਆ।
ਬਾਕੀ ਬਈ ਇਹ ਸਟਾਕ ਚੈੱਕ ਕਰੋ ਤੁਸੀਂ, ਇਹ ਸਾਰਾ ਛਬੀਲ ਦਾ ਸਟਾਕ ਆ। ਤੇ ਦੇਖੋ ਕਿੰਨੀਆਂ ਬੋਤਲਾਂ ਪਈਆਂ, Royal Stag, Discount, Punjab, Imperial, McDonald, ਸਾਰੀਆਂ ਮਿਕਸ। ਇਹ ਸਾਰੀਆਂ ਮਿਕਸ ਕਰਕੇ ਡਰੰਮ 'ਚ ਪਾਈਆਂ ਜਾਂਦੀਆਂ। ਤੇ ਦੇਖੋ ਬਾਕੀ ਅੱਧੇ ਲੋਕੀ ਬੋਤਲਾਂ ਭਰ ਭੁਰ ਕੇ ਵੀ ਲੈ ਗਏ, ਜਿਹੜੀਆਂ ਦੇਸੀ ਦੀਆਂ ਸੀਗੀਆਂ ਜਾਂ ਹੋਰ ਹਨਾ, ਭਰ ਕੇ ਲੈ ਗਏ। ਬਾਕੀ ਆਹ ਤੁਹਾਡੇ ਸਾਹਮਣੇ ਆ ਜੀ।